ਹਾਂ ਹਾਂ ਤੁਸੀਂ ਪਹਿਲਾਂ ਮੇਰੇ ਸੂਟ ਦੇਖ ਲਓ ਸਾਰੇ ਜਾਣੇ।
ਨਾਰਮਲ ਤੂੰ ਮੇਰੇ ਤੇ ਨਾ ਨਾ ਫੋਕਸ ਕਰ।
ਇਹਦੇ ਵਿੱਚ ਮੇਰੇ ਸੂਟ ਤੁਸੀਂ ਪਛਾਣਨੇ ਆ ਠੀਕ ਹੈ ਮੇਰੇ ਕਿਹੜੇ ਆ। ਵੈਸੇ ਤਾਂ ਮੈਂ ਦੱਸੂਗੀ ਕਿਹੜੇ ਕਿਹੜੇ ਆ।
ਤੇ ਦੂਜੀ ਗੱਲ ਇਹ
ਠੀਕ ਹੈ।
ਇਹ ਤਾਂ ਰੱਜਦੀ ਨਹੀਂ ਸੂਟਾਂ ਨਾਲ ਦੱਸ ਹਰਮਨ ਕੋਈ ਸਵਾਲ।
ਸਾਰੇ ਦੇ ਦੇਖੀ ਇਹਨਾਂ ਨੇ ਸਾਰੇ ਨੇ ਕਿਹਾ ਮਨਦੀਪ ਦੀਦੀ ਦੇ ਨਹੀਂ ਪਤਾ ਵਿੱਚ ਆਪਦੇ ਬਰਾਬਰ ਆ।
ਮੈਂ ਆਪਦੇ ਆਪਦੇ ਬਰਾਬਰ ਲੈ ਆਈ ਆ ਹਾਂ ਤੇ ਆਪਾਂ ਤਾਂ ਮੈਂ-
ਤੇ ਹੁਣ ਪਸੰਦ ਆ ਗਏ ਬੰਦਾ ਲੈ ਸੂਟਾਂ ਨਾਲ ਕਦੇ ਕੁੜੀਆਂ ਰਿੱਝਗਾ
ਦੇਖੀ ਆਪਣਾ ਵਿਚਾਰੀਆਂ ਦਾ ਇੱਕ ਇੱਕ ਹੀ ਲਿਆ ਆਪਾਂ ਵੇਖ ਲਾ ਦੋਨਾਂ ਇਹ ਸਾਡੇ ਨਾਲ ਦਾ ਵੀ ਲੈ ਲਿਆ।
ਮੈਂ ਗੁੱਗੂ ਨੂੰ ਸੱਦ ਕੇ ਲਿਆਉਣੀ ਆ ਹਾਂ ਮੈਂ ਗੁੱਗੂ ਨੂੰ ਸੱਦ ਕੇ ਲਿਆਉਣੀ, ਕਿਉਂ ਸਾਨੂੰ ਨੀ ਨਾ ਉਹ ਵੀ ਬਰੋਬਰ ਇੱਕ ਨਾਲ ਕਢਾ ਲਿਆ ਵੀ ਮੈਨੂੰ ਉਹ ਵੀ ਦੇ ਦੇ।
ਹਾਂ ਮੈਨੂੰ ਵੀ ਦੇ ਦੋ।
ਮੈਂ ਗੁੱਗੂ ਨੂੰ ਲੈ ਕੇ ਆਉਣੀ ਆ ਗੁੱਗੂ ਦੀ ਇੱਕ ਚੀਜ਼ ਖਾਵਾਂ ਦੇ ਮੈਂ।
ਤੂੰ ਕੀ ਕਹੇਂਗੇ ਗੁੱਗੂ ਨੂੰ ਜਾ ਕੇ? ਹਾਂ।
ਤੇ ਫਿਰ ਸਾਨੂੰ ਐ ਵੀ ਅੱਗੇ ਗੱਗੇ ਭੈਣ ਦੇ ਵੀ ਆਪਾਂ ਲੈ
ਗੁੱਗੂ ਆ ਜਾ।
ਹਾਂ ਦੋ ਸੂਟ ਵੇਖ ਕੇ ਮੈਂ ਦਿਲ ਕੱਢਿਆ ਗੱਗੇ ਭੈਣ ਲਈ ਦੋ ਲੈ ਇਹਨਾਂ ਦੇਖ ਕੇ ਕੀ ਲੈਣ ਦਿੱਤਾ ਇਹਨਾਂ ਨੂੰ ਮੈਂ ਮੈਂ ਕਿਹਾ
ਗੁੱਗੂ ਵੇਖ ਫੇਰ ਇੰਨੇ ਸੂਟ ਲੈ ਆਈ ਵਾਹ ਗੁਰੂ ਗੁੱਗੂ ਰੱਜਦੀ ਨਹੀਂ ਲੈਣ ਮਨਦੀਪ ਦੇ ਗਏ ਸੀ ਲੈ ਆਪਦੇ ਆ ਵੀ ਪ੍ਰਿੰਟ ਸੋਣਾ ਉੱਥੇ ਮੂੰਹ ਬਣਾ ਲਈ ਦੀ ਜੇ ਇਹਨੂੰ ਕਹੀਏ ਨਾ ਕਿ ਅਮਨ ਆ ਤੂੰ ਰਹਿਣ ਦੇ ਇੰਨਾ ਖਰਚਾ ਕਰੀਏ ਨੀ ਮਾਂ ਤਾਂ ਹੁਣ ਵਿਆਹੀ ਆ।
ਅਸਲ 'ਚ ਕਹਿੰਦੇ ਨੇ ਔਰਤ ਦੀ ਨਿਸ਼ਾਨੀ ਚੰਗੇ ਸਹੁਰੇ ਹੁੰਦੇ ਨੇ ਜਦੋਂ ਸੂਟ ਖਰੀਦਣ ਲੱਗ ਪਏ।
ਨਾ। ਇਹਨੇ ਸੂਟਾਂ ਦੀ ਮੰਡੀ ਲਾ ਲਈ।
ਇਹ ਪੇਕਿਆਂ ਨੂੰ ਪਈ ਹੋਈ ਆ ਇਹ ਸਾਡੇ ਤੋਂ ਹੀ ਖਰੀਦੋ
ਨਾ ਇਹ ਤਾਂ ਐ ਕਰਦੀ ਜਿਵੇਂ ਬਾਅਦ ਚ ਇਹਨੂੰ ਮਿਲਣੇ ਨਹੀਂ ਹੁੰਦੇ ਕਿ ਬਸ ਅੱਜੇ ਹੀ ਇਕੱਠੇ ਕਰ ਲਾ ਬਸ ਨਹੀਂ ਬੰਦਾ ਨਾ ਤੇ ਬੰਦਾ ਪੁੱਛੇ ਇੰਨੇ ਸੂਟ ਤੂੰ ਕਿੱਥੇ ਪਾਉਣੇ
ਪਰ ਪੈਣੇ ਆਹ ਹੀ ਆ ਸਵਾ ਮਹੀਨਾ ਤੋਂ ਬਾਅਦ ਪੈਣੇ ਵੀ ਨਹੀਂ ਨਾ ਜਦੋਂ ਅਗਲੇ ਨੇ ਕਿਹਾ ਨਾ ਚੱਕ ਕੇ ਇਧਰੋਂ ਡਰਮ ਜਿਹਾ ਚੱਕ ਕੇ ਇੱਧਰ ਨੂੰ ਕਰ ਅਗਲੇ ਨੇ ਬਾਹਰ ਕੰਮ ਕਰਾਇਆ।
ਵਾਹ ਉਦੋਂ ਅਮਨ ਨੂੰ ਭੱਲੇ ਨੇ ਨਾ ਪ੍ਰਿੰਟ ਆਹ ਪਾ ਲਾ ਤੇ ਉਹ ਪਾ ਲਾ।
ਆਹ ਵਿੱਚ ਪਰਨੇ ਆ?
ਨਹੀਂ ਇਹ ਕਾਲਾ ਸੂਟ ਆ ਇੱਥੇ ਵਰਕ ਕਰਾਂਗੇ ਸਾਰਾ।
ਹੈ
ਤੂੰ ਇਹਨਾਂ ਨਾਲ ਆਹ ਸਲਵਾਰ ਆ ਨਾ ਪ੍ਰਿੰਟਡ
ਕਾਲਾ ਸੂਟ ਹੈ ਇਹ ਤੇ ਵਰਕ ਇਹਨਾਂ ਨਾਲ ਆਹ ਵਾਲੀਆਂ ਸਲਵਾਰਾਂ
ਮੰਨੀ ਦੇ ਕਿਹੜੇ ਆ ਜਾ
ਮੰਨੀ ਦੇ ਮੰਮੀ ਆਹਾ।
ਨਹੀਂ ਉਹ ਕੱਲ ਵੀ 17 18 ਦੇ ਸੂਟ ਲਿਆਈਆਂ ਅੱਜ ਫੇਰ ਆਹ ਵਾ 1 2 3 4 5 6 7 8 9 9 ਚੌਕਾ 36 36 ਸੂਟਾਂ ਇਹਦੇ ਵਿੱਚ ਮਤਲਬ
ਇਹਨੂੰ ਰੱਜਦੀ ਨਹੀਂ ਨਾ ਵੇਲਾ
36 ਸੂਟ ਨੀ ਗੇ।
ਆਹ ਸੂਟ ਤੁਹਾਡਾ ਸੋਹਣਾ ਹੈ
ਆਹ ਸੂਟ ਵੇਖ ਤਿੰਨ ਤਿੰਨ ਸੂਟ ਆ ਇੱਕੋ ਜੇ।
ਗਾਵਾਂ ਤੋਂ ਆ
ਵੇਖ ਇਧਰ ਤਿੰਨ ਸੂਟ ਆ ਇੱਕੋ ਜੇ। ਆ ਦੋ ਇੱਕੋ ਜੇ ਤਿੰਨ ਸੂਟ ਆ ਇੱਕੋ ਜੇ। ਦੋ ਸੂਟ ਆ ਇੱਕੋ ਜੇ।
ਮਤਲਬ 100 ਸੂਟ ਹੈਗਾ। ਆਹ ਸੂਟ ਵੀ ਬਹੁਤ ਸੋਹਣਾ ਆ ਵੀ।
ਅਮਨ ਰੱਜੀ ਨੀ
ਹੂੰ।
ਰੱਜਦੀ ਨਹੀਂ ਅਮਨ ਤਾਂ। ਉਹ ਵੀ ਹਰਲੀਨ ਨਾਲ ਗਈ ਤਾਂ ਹੀ ਤਾਂ ਇੰਨੇ ਲਏ ਨੇ।
ਜਿਵੇਂ ਸਸਤਾ ਹੀ ਹੋਊਗਾ ਮਹਿੰਗਾ ਨਹੀਂ ਹੋਣਾ ਸੂਟ ਪਰ ਇਹ ਕਿੰਨੇ ਦਾ ਹੈ ਮਹਾ ਸਹੀ ਰੇਟ ਦਾ ਦੋ।
ਚੱਲ ਵੇ ਉਹਨਾਂ ਤਾਂ ਲੈ ਹੀ ਲਿਆ ਚੱਲ ਇੰਨਾ ਕੁ ਸ਼ੁਕਰ ਆ ਵੀ ਜਿਹੜਾ ਉਹ ਗੱਗੇ ਦੀ ਵੀ ਕੰਮ ਵਾਲੀ ਨਹੀਂ ਲੈਣੀ।
ਉਹਨਾਂ ਲਿਆਂਦਾ?
ਆਵੇ ਦੋ ਆ ਦੋ ਸੂਟ ਭੈਣ ਦੇ ਆ।
ਉਹਦੇ ਲਿਆ ਉਹਦੇ ਲਿਆਉਂਦੇ ਇਹ ਇੰਨੀ ਕੁ ਸਿਆਣਪ ਸੋਚ ਇੰਨੀ ਕੁ ਸਿਆਣਪ ਸੋਚ ਨਹੀਂ ਆ
ਮਾਰੋ ਆਵਾਜ਼ ਉਹਨੂੰ। ਕਿੱਥੇ ਆਵਾਜ਼ ਮਾਰੋ
ਉਹ ਬਾਹਰ ਭਾਂਡੇ ਧੋਂਦੀ ਹੋਣੀ ਮੇਰੇ ਹਿਸਾਬ ਨਾਲ।
ਜਾਓ ਆ ਆ ਜਾਓ ਕਮ ਔਨ ਫੋਲੋ ਮੀ
ਨੀ ਗੱਗੇ। ਗੱਗੇ ਉਰੇ ਆ ਕਰਾਂ।
ਇਹ ਇਹ ਅਮਨ ਤੁਹਾਡੇ ਲਈ ਅਮਨ ਲਿਆਈ ਆ?
ਹਾਂ। ਅਮਨ ਲਿਆਈ ਆ।
ਅਮਨ ਨੂੰ ਦੋ ਸੂਟ ਤੁਹਾਨੂੰ ਗਿਫਟ
ਠੀਕ ਆ। ਮੇਰੇ ਬਾਅਦ ਭੈਣੇ ਤੂੰ ਸਾਰਾ ਕੰਮ ਸੰਭਿਆ ਇਸ ਕਰਕੇ ਮੈਂ ਤੇਰੇ ਲਈ ਸੂਟ ਲੈ ਕੇ ਆਈ। ਹਾਂ ਆ ਵੇਖਿਆ
ਹੂੰ ਆ ਸਵਾਦ ਗੁਰਦੀਪ ਕੋਲ ਆਏ ਨੇ ਵੈਸੇ ਚਾਹ ਨਾ ਡੋਲਚੇ ਕਾਫੀ ਆ ਚ ਆ ਵੇਖ ਤੂੰ ਇੱਧਰ।
ਆ ਡੋਲ ਜੂ ਇਸ ਤੇਰੀ ਕਾਫੀ।
ਚੈੱਕ ਕਰ 6 ਮਹੀਨੇ ਮਿਹਨਤ
ਫਿਰ ਕੀ ਚੈੱਕ ਕਰਾਂ? ਲੈ ਲੈ ਤੇ ਮੇਰੀ
ਕੀਤਾ ਉੱਥੇ
ਹਾਂ।
ਚੱਲ।
ਹਾਂ ਗੱਗੇ ਪਸੰਦ ਆਇਆ।
ਗੁੱਗੂ ਨਹੀਂ ਆ ਖੋਲ ਕੇ ਵੇਖ ਲੈ ਭੈਣੇ।
ਵਧੀਆ ਆ ਪਸੰਦ।
ਸੁੱਟਾ ਪਿੱਛੇ ਰਸ ਗਈ ਅਸੀਂ ਇਹਨੂੰ ਕਹਿਣਾ ਵੀ ਤੂੰ ਸੇਮ ਲੈ ਲੈ ਸੀ ਸੇਮ ਲੈ
ਇੱਧਰ ਵੇਖ ਇਹਨੇ ਕੀ ਕੀਤਾ ਨਾ ਜਦੋਂ ਉਹਨੇ ਸਾਰੇ ਕੱਢ ਲਏ ਨੇ ਇਹਨੇ ਕੱਢ ਲਏ ਸੇਮ ਲੈ ਲਏ ਕੱਢ ਲਏ। ਇਹ ਨਾ ਇਹਨੇ ਆਹ ਸੂਟ ਤੇ ਵੇਰ ਗਈ।
ਅਸੀਂ ਕਿਹਾ ਇਹਦੀ ਸਲੋ
ਇਹਨੇ ਆਪਦੀ ਸ਼ਰਟ ਕਟਾ ਲਈ ਇਹਦੇ ਨਾਲ ਦੀ ਵੀ ਮੈਂ ਇਹਦੇ ਨਾਲ ਮੈਚਿੰਗ ਸਲਵਾਰ ਕਰ ਲੂੰ। ਇਹਦੇ ਨਾਲ ਉਹਨਾਂ ਨੂੰ ਕੋਈ ਕੱਪੜਾ ਨਹੀਂ ਲੱਭਿਆ ਮੈਚਿੰਗ ਤੇ ਮੈਂ ਇਹਨੂੰ ਕਿਹਾ ਅਮਨ ਇਹ ਵੀ ਇੰਨਾ ਹੁਣ ਰਹਿਣ ਦੇ ਤੂੰ ਵੀ ਇੰਨੇ ਸੂਟ ਅੱਗੇ ਬਣਾ ਲਏ ਉਹ ਬਣਨਾ
ਇਹਦੇ ਨਾਲ ਬਲੈਕ ਵੀ ਪਾ ਲੈਂਦੇ ਕੰਬੀਨੇਸ਼ਨ ਬਹੁਤ ਗੁੱਡ ਅਕਲ ਨਹੀਂ ਹੈਗੀ।
ਉਹ ਬਣਾ ਲੈਣਾ ਆਵੇ।
ਨਹੀਂ ਉਹ ਬਲੈਕ ਤਾਂ ਇਹਨੇ ਕਰ ਲਏ ਨਾ ਜਿਆਦੇ। ਬਲੈਕ ਪਹਿਲਾਂ ਹੀ ਜਿਆਦੇ ਕਰ ਲਏ। ਮੈਂ ਇਹਨੂੰ ਕਿਹਾ ਕਿ ਤੂੰ ਇਹ ਰਹਿਣ ਦੇ ਕਿ ਚੱਲ ਤੂੰ ਓਨੇ ਸੂਟ ਬਣਾ ਲਏ ਚੱਲ ਮਨਦੀਪ ਦਾ ਤੇ ਵਿਚਾਰੀ ਨੂੰ ਬਣਾ ਦੇ ਵੀ ਉਹਨੇ ਤਾਂ ਪਾਉਣੇ।
ਵੀ ਤੂੰ ਆ ਲੈ ਲਾ
ਇਹ ਭਾਈ ਰੁੱਸ ਗਈ ਇਹਦੇ ਤੋਂ।
ਇਹ ਕਰੇ ਨਾ।
ਇਹਨੇ ਆ ਵੀ ਕੱਢ।
ਆ ਵੀ ਮੇਰੇ ਜੁੰਮੇ ਪਾਓ। ਆ ਵੀ ਮੇਰੇ ਬੈਲ ਚ ਆ ਵੀ ਮੇਰੇ ਬੈਲ ਚ।
ਆ ਵੀ ਮੇਰੇ ਜੁੰਮੇ ਪਾ ਆ ਵੀ ਮੇਰਾ।
ਤੇ ਬਾਅਦ ਚ ਅਸੀਂ ਨਾ
ਕਰਕੇ ਨਾ ਅਸੀਂ ਇਹਦਾ ਬਿੱਲ ਤਾਂ ਮੈਂ ਹੀ ਕਰਾਉਂਗੀ ਤੇ ਤੁਸੀਂ ਆ ਇਹਨਾਂ ਦਾ ਕਰ ਦਿਓ। ਇਹਨੇ ਨਾ ਢੇਰੀ ਬਣਾ ਲਈ ਗੁੱਗੂ ਉੱਥੇ ਹੀ ਆਪਦੀ।
ਹੂੰ
ਵੀ ਆ ਮੈਂ ਬਿੱਲ ਕਰੂੰਗੀ। ਤੇ ਬਾਅਦ ਚ ਉੱਥੇ ਮੈਂ ਕਿਹਾ ਜੇ ਲਿਜਾਣੇ ਆ ਤਾਂ ਸਾਰੇ ਮੈਂ ਦੇ ਕੇ ਲਿਜਾਊਂਗੀ ਨਹੀਂ ਤਾਂ ਅਸੀਂ ਕੁਛ ਵੀ ਨਹੀਂ ਲਿਜਾਣਾ। ਵੀ ਫਿਰ ਕਰੀ ਜਾ ਆਪਦਿਆਂ ਦੀ ਬਿੱਲ। ਫਿਰ ਉੱਥੇ ਜਾ ਕੇ ਹਰਮਨ ਨੇ ਫਿਰ ਸਾਰੇ ਮੇਰੇ ਢੇਰੀ ਐ ਕਰਕੇ ਫਿਰ ਸਾਰਾ ਬਿੱਲ ਮੈਂ ਭਰਿਆ।
ਮੈਂ ਫਿਰ ਸ- ਸਾਰੇ ਏਦਾਂ ਸਿੱਟੇ ਐ ਕਰ ਕਰ ਤੇਰੇ ਨੂੰ ਕੁਝ ਨਹੀਂ ਕਹਿਣਾ ਮੂੰਹ
ਉਹਨੂੰ ਕਹਿੰਦੀ ਮੈਂ ਲੈ ਕੇ ਆਈ ਹੁਣੇ ਉਹਨੂੰ ਗੱਗੇ ਨੂੰ ਕਹਿੰਦੀ ਮੈਂ ਲੈ ਕੇ ਆਈ। ਮੈਂ ਕਿਹਾ
ਸਕੀਮ ਹੁੰਦੀ ਆ ਸਕੀਮ ਹੁੰਦੀ ਖਰਚਾ ਕਰਾਉਣ ਦੀ।
ਮੈਂ ਲੈ ਕੇ ਆਈ
ਐਕਟਿੰਗ ਬਹੁਤ ਕਰਦੀ ਹੈ ਉੱਥੇ ਜਾ ਕੇ ਯਾਰ।
ਐ ਉੱਥੇ ਰੁੱਸ ਗਈ ਐ ਹੀ ਕਿਹਾ ਇਹ ਮੰਮੀ ਦਾ।
ਆਹ ਵੀ ਸੂਟ ਸੋਹਣਾ ਹੈ
ਇਹ ਮੰਮੀ ਦਾ ਸੂਟ ਆ।
ਠੀਕ ਹੈ ਦੋ ਮੰਮੀ ਰੋਜ਼ ਨਵੇਂ ਪਾਵੇ।
ਹਾਂ ਮੰਮੀ ਦਾ
ਹਾਂ ਮੰਮੀ ਲਈ ਲੈ ਕੇ ਆਂਦਾ। ਆ ਵੀ ਮੰਮੀ ਲਈ ਲਿਆਂਦਾ। ਇੱਕ ਆਹ ਸੂਟ ਮੰਮੀ ਲਈ ਲਿਆਂਦਾ।
ਸਾਰੇ ਨੇ ਇੱਕ ਕੰਮ ਹੋਰ ਬਹੁਤ ਹੀ ਕੀਤਾ ਨੇ ਕਹਿੰਦਾ ਆਪਦਾ ਵੀ ਸੋਚਿਆ ਨੇ ਆਪਦੇ ਸਾਰਿਆਂ ਦਾ ਵੀ ਸੋਚਿਆ ਵਿੱਚ
ਸੌਰਨ ਦੇ ਸੂਟ ਆ ਤੈਨੂੰ?
ਨਹੀਂ।
ਦੇਣੇ ਕੱਲ ਨੂੰ ਜਾਊਗੀ
ਦੇਣੇ
ਇਹ ਲੈ ਕੇ ਆਈ ਹੈ ਸੱਸ ਲਈ ਵੀ ਲਿਆਈ ਹੈ ਜਠਾਣੀ ਲਈ ਵੀ ਲਿਆਈ ਹੈ
ਉਹਨਾਂ ਦੇ ਕਿਹੜੇ ਆ?
ਕੱਲ ਨੂੰ ਜਾਊਗੀ।
ਉਹਨਾਂ ਦੇ ਕਿਹੜੇ ਆ?
ਉਹਨਾਂ ਇਹ ਪਸੰਦ ਕਰ।
ਪਾਣੀ ਹੋਣਾ
ਨਹੀਂ ਉਹ ਨਹੀਂ। ਆ ਵੀ ਇੱਕ ਮਿੰਟ
ਹਜੇ ਉਹਨਾਂ ਦਾ ਕੱਲ ਲਿਫਾਫਾ ਬਾਹਰ ਰੱਖੀ ਬੈਠੀ ਸੀ
ਹਾਂ ਲੁਕੋਏ ਸੀ ਮੈਂ।
ਹਜੇ ਹਜੇ ਉੱਥੇ ਬੂਥਾ ਬਣਾ ਕੇ ਬਹਿ ਜਾਂਦੀ ਹੈ।
ਆ ਵੀ ਹੂੰ।
ਆ ਮੇਰੀ ਆ ਮੇਰੀ ਮੰਮੀ ਦਾ ਸੂਟ। ਆ ਮੇਰੀ ਭੈਣ ਦਾ ਸੂਟ।
ਹੂੰ।
ਠੀਕ ਆ ਆ ਵੀ ਭੈਣ ਦਾ ਸੂਟ।
ਹੂੰ ਸੋਹਣਾ ਆ ਸੂਟ ਜ਼ਿਆਦਾ ਸੋਹਣਾ ਹਰਨ ਆਹ ਸੂਟ ਬਾਬਾ ਸੋਹਣਾ।
ਆ ਮੰਮੀ ਦਾ ਸੂਟ। ਉਹ ਹਾਂ ਇਹ ਮੈਨੂੰ ਬਹੁਤ ਪਸੰਦ ਆਇਆ ਸੀ।
ਨਾਈਸ
ਪਹਿਲਾਂ ਮੈਂ ਆਪਦੇ ਲਈ ਲੈਣ ਲੱਗੀ ਸੀ।
ਇਹਦੇ ਵਰਕ ਵੀ ਆ।
ਆਪਦੇ ਲਈ ਲੈਣ ਲੱਗੀ ਸੀ ਫਿਰ ਮੈਂ ਕਿਹਾ ਮੈਂ ਭੈਣ ਨੂੰ ਲੈ ਕੇ ਜਾਣੀ
ਇਹ ਤਾਂ ਰੱਜਦੀ ਨਹੀਂ ਸੀ ਗੁੱਗੂ। ਜਿਹੜਾ ਕਿਸੇ ਲਈ ਕਢਾਈਏ ਉਹ ਵੀ ਇਹ ਵੀ ਮੈਂ ਹੀ ਲੈਣਾ ਕਹਿੰਦੀ।
ਮੇਰੇ ਅਕੋਰਡਿੰਗ ਜ਼ਰੂਰੀ ਨਹੀਂ ਕਿ ਕੁੜੀ ਕੋਈ ਮਹਿੰਗਾ ਸੂਟ ਪਾ ਕੇ ਸੋਹਣੀ ਲੱਗਣੀ ਆ ਕਿੱਡੇ ਕਿੱਡੇ ਸੋਹਣੇ ਆ ਇਹ ਰੋਜ਼ ਪਾਵੇ ਸਗੋਂ।
ਹਾਂ
ਹਾਂ।
10000 ਨਾਲ 10 ਲੈ ਹੁਣ
ਇਹਨੂੰ ਤਾਂ ਲੈ ਘਰੇ ਪਾਉਣ ਲਈ। ਆਹਾ।
ਨਾਲੇ ਕਲਚਰ
ਹਜ਼ਾਰ ਹਜ਼ਾਰ ਵਾਲਾ ਸੂਟ ਲਿਆਂਦਾ ਹੋਵੇ ਵੰਨ ਸੋਨੇ ਪਾਵੇ ਬੰਦਾ।
ਆ 500
ਇਹ ਮੈਨੂੰ 7-800 ਦਾ ਮਸਾਂ ਹੀ ਮਸਾਂ ਹੀ।
ਹੂੰ
590 ਦਾ ਆਹ ਸੂਟ ਆ।
ਵਾਹ 500 ਮੈਨੂੰ ਪਤਾ 7-800 ਦੇ ਮਹਾ ਸੂਟ ਆਏ ਹਾਂ ਇੰਨੇ ਕਾਲਾ ਲਵੇ ਇਹਦੇ ਨਾਲ ਹੀ ਜਿੰਨੂੰ ਅਕਲ ਹੋਵੇ ਨਾ
ਹਾਂ ਬਸ ਇੱਥੋਂ ਇੱਥੋਂ ਵਾਲੇ ਅਸੀਂ ਲੈ ਕੋਈ ਮਹਿੰਗੇ ਨਹੀਂ ਲਏ ਆਵੇ
ਇਹ ਘਰੇ ਪਾਉਣ ਵਾਲੇ ਸੂਟ ਆ ਸਾਰੇ।
ਘਰੇ ਨਹੀਂ ਜਿੰਨੇ ਪਾਉਣਾ ਇਹਦੇ ਨਾਲ ਵੀ ਵਧੀਆ ਲੱਗਣ ਲੱਗ ਪਿਆ
400 ਆ ਵੇਖ ਵਧੀਆ ਲੱਗਣ ਲੱਗ ਜਾਣਾ ਇਹ
ਹਾਂ
ਆ ਕਿੱਡਾ ਸੋਹਣਾ ਸੂਟ ਆ
ਆਪਣੇ ਹਰਲੀਨ ਹੋਣਾ ਦੇ ਆ ਹਰਲੀਨ ਹੋਣਾ
ਪ੍ਰਿੰਟ
ਆ ਬਹੁਤ ਜ਼ਿਆਦਾ ਸੋਹਣਾ।
ਦਾ ਹਰਲੀਨ ਹੋਣਾ ਦਾ
ਐਵੇਂ ਦੇ ਪ੍ਰਿੰਟ ਮੈਂ ਆਪਦੇ ਲਈ ਪਹਿਲਾਂ ਹੀ ਲੈ ਆਈ ਸੀ।
ਇਹ ਹਰਲੀਨ
ਤੂੰ ਭੁੱਖ ਹੀ ਪਾਈ ਹਰ ਚੀਜ਼ 'ਚ ਹੀ ਭੁੱਖ ਪਾਈ ਜਾਂਦੀ ਹਰ ਚੀਜ਼।
ਆ ਵੀ ਹਰਲੀਨ ਹੋਣਾ ਦਾ ਗੁੱਗੂ। ਆ ਵੀ ਰੰਗ ਹਰਲੀਨ ਹੋਣਾ ਦਾ ਵਾ। ਆ ਵੀ ਰੰਗ ਹਰਲੀਨ ਹੋਣਾ ਦਾ ਆ ਵੀ ਪ੍ਰਿੰਟ ਸੋਹਣਾ।
ਹਾਂ।
ਤੇ ਆ ਵੀ ਹਰਲੀਨ ਅਹ ਤਿੰਨਾਂ ਦੇ ਇਹਨਾਂ ਦੇ ਬਣੇ
ਮੇਰੇ ਸਾਰੇ ਸੂਟ ਹੀ ਸੋਹਣੇ ਆ, ਐਵੇਂ ਨਾ ਕਰੀ ਜਾ ਹਾਂ ਸੂਟ
ਕੁੜੀਆਂ ਨੂੰ ਪਾਇਆ ਨਹੀਂ ਕਰੋ ਘਰੇ ਉਹਨਾਂ ਨੇ ਤਾਂ ਸੂਟ ਪਾਇਆ ਕਰੋ ਹੁਣ
ਸੂਟ ਹੀ ਪਾਉਣੇ ਆਵੇ ਸਾਰੇ ਤਾਂ ਲਿਆਂਦੇ ਹੁਣ।
ਹੀ ਪਾਉਣੇ ਆ ਸਾਰਿਆਂ ਦੇ।
ਜੀ।
ਸਾ- ਨਹੀਂ ਨਹੀਂ ਸੂਟਾਂ ਵਾਲੇ ਹੀ,
ਚੀਜ਼ਾਂ ਵਾਲਾ ਰਿਵਾਜ ਛੱਡੋ ਨਾ
ਸੂਟ ਹੀ ਪਵਾਵਾਂਗੇ ਆਪਾਂ
ਤਾਂ ਹੀ ਤਾਂ ਇੰਨੇ ਸੂਟ ਲੈ ਕੇ ਆਂਦੇ ਕਾਟਨ ਦੇ ਸੂਟ ਬਣਾ ਕੇ ਉਹਨਾਂ ਨੂੰ ਪਤਾ ਸੂਟ ਪਾ
ਇੱਕ ਸੂਟ
ਕਿਉਂਕਿ ਆਪਣਾ ਫਰਜ਼ ਬਣਦਾ ਆਪਾਂ ਨੂੰ ਇੰਨੇ ਲੋਕ ਵੇਖਦੇ ਤੇ ਆਪਾਂ ਉਹ ਚੀਜ਼ਾਂ ਕਰਾਂਗੇ ਤੇ ਫਿਰ ਕਿਸੇ ਦੇ ਕਿਤੇ ਦੇ ਇੱਕ ਅੱਧੇ ਦੇ ਮਨ ਮੇਰ ਪਊਗੀ।
ਹੂੰ
ਹਾਂ ਆਪਾਂ ਤਾਂ ਸੂਟ ਹੀ ਰੱਖਣੇ ਆ ਆਪਾਂ ਤਾਂ ਹੀ ਤਾਂ ਲਿਆਂਦੇ ਇੰਨੇ ਹਰਲੀਨ ਹੋਣਾਂ ਵਾਸਤੇ ਇਹ
ਗੁੱਗੂ ਆ ਵੇਖ।
ਹੂੰ ਬਸ ਰਾਜਦੀ ਨੀ
ਆਪਦੇ ਲਈ ਲੈ ਕੇ ਆਈ ਆ। ਕਾਲੇ ਤੇ ਡਿੱਗੀ ਪਈ ਆ ਬਸ ਕਾਲਾ ਹੀ ਕਾਲਾ ਕਾਲਾ ਹੀ ਕਾਲਾ ਕਾਲਾ ਹੀ ਕਾਲਾ।
ਕੀ ਕਾਲਾ ਕਾਲਾ ਲਾਈ ਆ?
ਕਾਲੇ ਸੂਟ ਵੀ ਹਾਏ ਹਾਏ ਗੋਗੋ ਹਾਏ ਹਾਏ ਗੁੱਗੂ ਨੇ ਕਿੰਨੀ ਬੇਇੱਜ਼ਤੀ ਕਰਦੀ।
ਕਹਿੰਦਾ ਭਾਵੇਂ ਕਾਲੇ ਰੰਗ ਦੇ ਕਾਲੇ ਰੰਗ ਤੇ ਡਿੱਗੀ ਪਈ ਆ ਗੁੱਗੂ ਨੇ ਥੋੜੀ ਕਿਹਾ ਤੂੰ ਆਨੇ ਤੇ ਗੱਲ ਲਾਈ ਵਿਚਾਰੇ ਤੇ
ਮੈਂ ਨੀ ਲਾਈ ਕਾਲਾ ਕਾਲਾ ਤੂੰ ਕਰੀ ਜਾਂਦੀ ਮੈਂ ਤਾਂ ਕੋਈ ਕਿਹਾ ਹੀ ਨਹੀਂ ਹਾਏ ਗੁੱਗੂ ਐਨੀ ਗੁੱਗੂ ਵੇਖ ਲਾ।
ਮੈਂ ਕਹਿੰਦਾ ਕਾਲੇ ਰੰਗ ਤੇ ਡਿੱਗੀ ਪਈ ਆ ਬਲੈਕ ਰੰਗ ਦੇ ਡਿੱਗੀ ਕਿੰਨੇ ਸੂਟ ਕਾਲੇ ਰੰਗ ਦੇ ਬਣਾ ਲਿਆਈ ਲੈ।
ਜਿੱਦਾਂ ਲੈ ਕੇ ਨਾ ਮਲਾਈ ਵਰਗੀ ਫੇਰ ਵੇਖ ਕੇ ਮੱਚੇਗੀ।
ਹਾਂ ਮੈਂ ਕਿਹਾ ਮੱਚੂ ਕਿਸੇ ਕੋ ਵਧੀਆ ਮੇਰੀ ਭਰਜਾਈ ਸੋਹਣੀ ਆਊਗੀ ਵਧੀਆ ਹਨਾ ਵੀ
ਆ ਆ
ਤੇ ਕੀ ਮਤਲਬ ਮੈਂ ਸੋਹਣਾ ਨੀ
ਤੇ ਅਸੀਂ ਤੈਨੂੰ ਮਾੜਾ ਕਹਾ ਵੀ ਕਦੋਂ ਆ?
ਹੁਣੇ ਤੂੰ ਕਾਲਾ ਗਿਆ ਤੂੰ ਹੁਣੇ ਕਾਲਾ ਗਿਆ।
ਆਪੇ ਹੀ ਤੂੰ ਉਲਟ ਲਈ ਜਾਨਾ ਨਾ ਮੈਂ ਤਾਂ ਕਿਹਾ ਹੀ ਨੀ। ਮੈਂ ਤਾਂ ਰੰਗ ਦੀ ਗੱਲ ਕੀਤੀ ਹੈ ਨਾ ਮੰਮੀ।
ਕਾਲਾ ਗਿਆ ਉਹ ਤਾਂ ਗੋਰਾ ਜੰਮ ਲੈਂਦੀ।
ਤੇ ਮੰਮੀ ਸਾਡੀ ਵੀ ਕਾਲੇ ਚਮੜੇ ਦੀ ਕਾਲੇ ਵੀ ਬੰਦੇ ਹੀ ਹੁੰਦੇ ਆ ਸਾਡੇ
ਤੇ ਕਾਲੇ ਬੰਦੇ ਹੀ ਹੁੰਦੇ ਆ
ਤੇਰਾ ਰੰਗ ਮੰਮੀ ਤੇ ਗਿਆ।
ਰੱਬ ਦੇ ਰੰਗ ਦੋ ਹੀ ਆ
ਹਾਂ ਤੇ ਮੈਂ
ਸੁਭਾਅ ਦੋ ਆ ਅਮਨ ਜਾਰੀ ਗੋਰੀ ਆ ਭੂਰੀ ਦੀ ਆ ਮੈਂ ਕਾਲਾ ਆ ਮੋਟਾ ਹੋਰ ਭੂਰਾ ਜਿਹਾ ਵਾ ਪੰਜ ਸੱਤ ਰੰਗ ਤੁਰੇ ਫਿਰਦੇ ਆਪਣੇ ਘਰੇ ਦੋ ਆ
ਨਹੀਂ ਭਰਾਵਾ ਮੰਮੀ ਰੰਗ ਤਾਂ ਦੋ ਹੀ ਸੀ ਇਹ ਤਾਂ ਇਹਨਾਂ ਨੇ ਤਾਂ ਜਿਵੇਂ ਜਿਵੇਂ ਵੱਡੇ ਹੁੰਦੇ ਗਏ ਇਹਨਾਂ ਨੇ ਆਪੇ ਹੀ ਆਪਦੇ ਬਦਲ ਲਏ ਆ
ਕੋਈ ਨਹੀਂ
ਇਹਨਾਂ ਨੇ ਰੰਗ ਨੂੰ ਬਰਫ ਦੀ ਫਾਰਮ ਲਾ ਲਈ ਆ।
ਹਾਂ ਹਾਂ। ਰੰਗ ਤਾਂ ਦੋ ਹੀ ਸੀ ਹਾਂ
ਕਾਲਾ ਬਰਾਊਨ ਇਹਨਾਂ ਨੇ ਰੰਗ ਨੂੰ ਬਰਫ ਦੀ ਫਾਰਮ ਲਾ ਲਈ ਆ।
ਹਾਂ।
ਇਹ ਇੰਨੇ ਦਾਦੇ
ਨਹੀਂ ਭਾਈ ਮੇਰਾ ਤਾਂ ਸ਼ੁਰੂ ਤੋਂ ਜਿਵੇਂ ਦਾ ਰੰਗ ਸੀ ਉਵੇਂ ਦਾ ਰੰਗ ਹੀ ਆ ਮੇਰਾ ਨਹੀਂ ਬਦਲਿਆ।
ਹੂੰ ਅਮਨ ਦਾ ਰੰਗ ਸਾਡੇ ਦਾਦੇ ਤੇ ਸੀ ਕਿਉਂਕਿ ਸਾਡਾ ਦਾਦਾ ਰੰਗ ਗੋਰਾ ਸੀਗਾ।
ਹਾਂ
ਮੰਨੀ ਵੀ ਚਿੱਟੀ ਆ ਇਹ ਦੋਵੇਂ ਭੈਣ
ਹਾਂ
ਅਸੀਂ ਦੋਵੇਂ ਭੈਣਾਂ ਚਿੱਟੀਆਂ
ਭੈਣਾਂ ਚਿੱਟੀਆਂ
ਅਮਨ ਦਾ ਦਾਦੇ
ਚਿੱਟੀਆਂ।
ਆਈ ਤਿੰਨ ਭੈਣ ਭਰਾ ਕਾਲੇ।
ਦਾ ਆਪਾਂ ਗਏ ਆ ਆਪਣੇ ਚਾਚੇ ਤੇ। ਆਪਣਾ ਚਾਚਾ ਸੀਗਾ ਇਹ।
ਮੰਮੀ ਸਾਡੀ ਕਾਲੀ ਆ ਤਾਂ ਮੰਮੀ ਤੇ
ਮੰਮੀ ਵੀ ਮੰਮੀ ਦਾ ਵੀ ਰੰਗ ਆਪਣੇ ਥੋੜ੍ਹਾ।
ਮੰਮੀ ਦਾ ਵੀ ਰੰਗ ਪੱਕਾ ਸੀ ਆਪਣੇ ਚਾਚੇ ਦਾ ਰੰਗ ਵੀ ਪੱਕਾ ਸੀ
ਮੰਮੀ ਕਿਹੜੇ ਮੇਰੇ ਡੈਡੀ ਨੇ ਵੇਲੇ ਮੰਮੀ ਚਿੱਟੀ
ਦੇਖ ਮੰਮੀ ਤੇ ਸੰਦੀਪ ਦਾ ਰੰਗ ਇੱਕੋ ਜਿਹਾ ਲੱਗਦਾ ਨਾ।
ਮੰਮੀ ਵੈਸੇ ਇੱਕ ਇੱਕ ਕੰਮ ਮਾੜਾ ਹੀ ਕੀਤਾ ਤੁਸੀਂ। ਕਿਹੜਾ ਕੰਮ ਹੈ?
ਕੀ ਕੀ
ਕੀ ਮਾੜਾ ਕੀਤਾ?
ਤੂੰ ਵੇਲਾ ਆਪਣੇ ਘਰੇ ਹੀ ਵਿਆਹ ਕਰ ਲਿਆ ਨੀ। ਆਪਦੇ ਘਰ 'ਚ ਕੋਈ ਵਿਆਹ ਕਰਦਾ ਹੁੰਦਾ? ਡੈਡੀ ਨੇ ਵਿਆਹ ਕਰ ਲਿਆ।
ਲੱਗਦਾ
ਤੇ ਡੈਡੀ ਨਾਲ ਹੀ ਹੁੰਦਾ ਹੁੰਦਾ ਹੋਰ ਕਿਹਦੇ ਨਾਲ ਹੁੰਦਾ ਹੁੰਦਾ
ਤੇ ਉਹ ਤਾਂ ਸਾਡਾ ਘਰ ਹੀ ਹੋ ਗਿਆ ਤੇਰਾ ਵੀ ਆਪਣਾ ਹੋ ਗਿਆ। ਆਪਣੇ ਘਰ 'ਚ ਕੋਈ ਵਿਆਹ ਕਰਦਾ?
ਤੇ ਕਰ ਲੈਂਦੇ ਆਪਦੇ ਘਰ ਚ ਵੀ ਅਗਲੇ ਨੇ ਕਰ ਹੀ ਲੈਂਦੇ
ਤੇ ਵਿਆਹ ਕਰਕੇ ਆਈ ਆ ਤਾਂ ਤੁਸੀਂ ਟੇਟੜੇ ਆਏ ਆ।
ਨਾ
ਆ ਲੈ।
ਆ ਟੇਂਟੜੇ ਕਿੱਡੀ
ਤੂੰ ਤੇ ਬਾਅਦ ਚ ਹੀ ਟੇਟ ਨਾ ਬਣੇ
ਆਹੋ ਵੀ ਵਿਆਹ ਤੋਂ ਬਿਨਾਂ ਤਾਂ ਨਹੀਂ ਤੁਸੀਂ ਟੇਟੜੇ ਆ ਗਏ ਇੱਥੇ।
ਮੰਮੀ ਆਪਦਾ ਦਾਜ ਲੈ ਕੇ ਆਈ। ਸਾਡੇ ਡੈਡੀ ਨੇ ਨਹੀਂ ਮੰਗਿਆ ਨਾ ਤੂੰ ਧੱਕੇ ਨਾਲ ਆਈ ਕਿ ਮੈਨੂੰ ਕੁਝ ਕਹਿਣ ਨਾ।
ਲਿਆਈ ਆ ਮੈਂ ਤਾਂ ਲਿਆਈ ਆ ਮੈਨੂੰ ਕੀ ਕਹਿ
ਜਾਣ ਕੇ ਲਿਆਈ।
ਨਹੀਂ ਜੀ ਜਾਣ ਕੇ ਨਹੀਂ ਅਗਲੀ ਦਾ ਪਿਓ ਦੀ ਲਾਡਲੀ ਸੀ।
ਵਾਹ।
ਆ
ਨਹੀਂ ਮੇਰੇ ਤਾਂ ਪਿਓ ਨੇ ਵੀ ਆਪਦੀ ਰੀਝ ਨਾਲ ਦਿੱਤਾ ਸੀ ਤੇ ਮੇਰੀ ਸੱਸ ਮੇਰੀ ਸੱਸ ਨੇ ਵੀ ਰੀਝ ਨਾਲ ਮੇਰਾ
ਪਿਓ ਦੀ ਲਾਡਲੀ ਸੀ ਅਗਲੀ।
ਮੰਮੀ ਦੀ ਸੱਸ ਬਹੁਤ ਚੰਗੀ
ਰਿਸ਼ਤਾ ਲਿਆ
ਹਾਂ।
ਸੀ ਪਤਾ ਕਿੰਨੀ ਚੰਗੀ ਸੀਗੀ।
ਹੋਰ
ਆਪਣੀ ਦਾਦੀ ਗਏ ਉਹਦੀ ਮੰਮੀ ਦੀ ਸੱਸ ਕੀ ਕਰਦੀ ਰਹੀ ਆ?
ਹਾਂ ਦਾਦੀ ਕਹਿਣ ਦਾ ਭਾ ਤੂੰ ਗੱਲ ਕਰਦਾ ਮੈਂ ਦੱਸਦੀ ਪਈ ਆ
ਆਪਣੀ ਆ ਉਹ
ਮੇਰੀ ਮੇਰੀ ਸੱਸ ਦਾ ਵੀ ਰੰਗ ਪੱਕਾ ਸੀ ਮੇਰੀ ਸੱਸ ਨੇ ਇੱਕ ਦਿਨ ਮੈਨੂੰ ਬੇਟੇ ਮੂੰਹ ਚੁੱਕਿਆ
ਹਾਂ ਹਾਂ ਸਾਡੀ ਦਾਦੀ ਨੇ ਕੋਈ ਦਾਦੀ ਨਹੀਂ
ਇੰਨੀ ਵਧੀਆ ਸੀ ਨਾ ਗੁੱਗੂ ਮੈਡਮਾਂ ਸਕੂਲ ਚ ਸਰਕਾਰੀ ਸਕੂਲ ਚ ਮੋਗੇ ਹੁੰਦੀਆਂ ਹੁੰਦੀਆਂ ਸ਼ਹਿਰਾਂ ਚ ਪੜਨ ਉਹਨਾਂ ਤੇ ਚੁੰਨੀਆਂ ਚੰਨੀਆਂ ਸ਼ਹਿਰਾਂ ਤੋਂ ਸੂਟ ਮੰਗਾ ਮੰਗਾ ਦਿੰਦੀ ਹੁੰਦੀ ਸੀ ਮੰਮੀ ਨੂੰ।
ਹਾਂ ਉਦੋਂ ਸ਼ਹਿਰਾਂ ਦਾ ਚੱਲਦਾ ਸੀ ਮੰਮੀ ਨੂੰ ਮੇਰੀ ਨੌਂ ਨਹੀਂ ਲਿਆ ਕੇ ਦੋ
ਵੀ ਜਿਹੜੇ ਵੀ ਜਵੇਂ ਚੱਲਦੇ ਆ ਟ੍ਰੈਂਡ ਦੇ ਸੂਟ ਮੰਮੀ ਨੂੰ ਮੰਗਾ
ਹਾਂ
ਫੇਰ ਇਹ ਚੰਗੇ ਘਰੇ ਆਈ ਆ।
ਮੰਗਾ। ਹੋਰ।
ਤੇ ਮੰਮੀ ਆਪ ਸ਼ਹਿਰੋਂ ਹੀ ਆਈ ਸੀ ਵਿਚਾਰੀ ਮੋਗੇ ਸ਼ਹਿਰ ਦੀ
ਲੈ ਵੇਖ ਗੁੱਗੂ ਵੱਡੀ ਗੱਲ ਵੇਖ ਆਪਦੀ ਸਕੀ ਭੈਣ ਨਾਲ ਲੜ ਪਈ ਸੀ ਮੰਮੀ ਅਹ ਦਾਦੀ ਆਪਣੀ ਮੰਮੀ ਪਿੱਛੇ। ਇੰਨਾ ਕਰਦੀ ਸੀ ਮੰਮੀ ਦਾ।
ਮੇਰੀ ਨੌਂ ਨੌਂ ਹੀ ਆ ਉਹ ਕਹਿੰਦੀ ਮੈਂ ਹੀ ਆ
ਸਾਡੀ ਸਾ- ਸਾਡੀ ਮਾਂ ਦਾਦੀ ਦਾਦੀ ਸੀ।
ਹਾਂ
ਸਾਡਾ ਖੂਨ ਹੀ ਇਹੋ ਜਿਹਾ।
ਕਾਲੇ ਬੰਦੇ ਦਾ ਰੰਗ ਨਹੀਂ ਵੇਖੀਦਾ ਹੁੰਦਾ ਉਹਦੇ ਗੁਣ ਵੇਖੀਦੇ ਆ।
ਉਹ ਵੇਖ ਸਾਡੀ ਦਾਦੀ ਵਿਖਾ ਆਪਣੀ।
ਕੰਮ ਵੇਖੀਦਾ
ਆ ਸਾਡੀ ਦਾਦੀ ਵੇਖੋ।
ਕੰਮ ਵਿਖਾਏ ਵੇਖੀਦਾ ਵਾ ਤੇ ਉਹਦੇ ਗੁਣ ਵੇਖੀਦੇ ਆ।
ਇਹ ਸਾਡੀ ਦਾਦੀ ਜੀ
ਗੋਰੇ ਰੰਗਾਂ ਨੂੰ ਚਿੱਟਾ ਚੱਟਣਾ ਨਹੀਂਗਾ ਵੀ ਜਿਹੜੇ ਮਰ ਕੇ ਖੇਸ ਵਾਹੀ ਖਾਈ ਜਾਂਦੇ ਇੰਨਾ ਕੁਝ ਕਰੀ ਜਾਂਦੇ ਐ ਕਰੀ ਜਾਣ
ਉਹ ਸਾਡੇ ਫੌਜੀ ਦਾਦਾ ਜੀ।
ਆਹ ਕਾਫੀ ਪੀਆ ਕਰੋ ਆ ਫੈਟਲੈਸ
ਲੈਣ ਦੇ ਅਸੀਂ ਨੀ ਗਾਂ ਦੇ ਦੁੱਧ ਦੀ ਪੀਣੀ।
ਗੋਰੇ ਰੰਗ ਦੀਆਂ ਕੁੜੀਆਂ ਆਣਾ ਤੇ ਬਥੇਰੇ ਪਏ ਹੁੰਦੇ ਆ ਜਿਹੜੇ ਇੱਕ ਕੰਮ ਨਹੀਂ ਆਉਂਦੇ
ਗਾਂ ਤੋਂ ਤਾਂ ਤਾਂ ਏਡੀਆਂ ਮੋਟੀਆਂ ਮੱਝਾਂ ਜੱਡੀਆਂ ਹਾਂ।
ਕੋਈ ਗੱਲ ਨਹੀਂ ਪਤਲੇ ਹੋ ਜਾਣਾ ਸੀ
ਓਹੋ ਕੋਈ ਨਹੀਂ ਆਈ ਪਤਲੇ ਹੋ ਜਾਣਾ।
ਆ ਵੇ ਲੈ
ਲੈ ਲੈ ਲੈ ਢਿੱਡ ਤਾਂ ਓਡਾ ਹੀ ਆ ਢਿੱਡ ਤਾਂ ਤੇਰਾ ਓਡਾ ਹੀ ਆ ਸਾਡੇ ਜਿੱਡਾ ਹੀ ਰਹਿਣ ਦੇ।
ਕੋਈ ਨਹੀਂ ਕੋਈ ਨਹੀਂ ਵਾਹ ਤੂੰ ਫਿਕਰ ਨਾ ਕਰ
ਤੁਹਾਡੇ ਨੂੰ ਪਹਿਲਾਂ ਤੁਹਾਡਾ ਢਿੱਡ ਪਹੁੰਚ ਜਾਂਦਾ।
ਕੋਈ ਨਹੀਂ ਕੋਈ ਨਹੀਂ
ਆ ਕੋਈ ਨਹੀਂ ਪਹੁੰਚਦਾ ਤਾਂ ਹੈ ਨਾ ਕੁਛ ਤਾਂ ਪਹਿਲਾਂ ਪਹੁੰਚਦਾ ਹੀ ਆ।
ਢਿੱਡ ਤੇ ਤਾਂ ਤੁਸੀਂ ਉਹਨੂੰ ਵੈਂਟੀਲੇਟਰ ਬਣਾਇਆ ਉੱਤੇ ਸੌਣ ਲਗਾ
ਉਹ ਸੂਟ ਲੈਣਾ ਕੀ ਕਹਿੰਦੀ ਸੂਟ ਤੋਂ ਉਹ ਸੂਟ ਤੋਂ ਕੀ ਕਹਿੰਦੀ ਉਹ
ਉਹ ਵੇਖੀ ਉਹ ਅੰਦਰ। ਗੁੱਗੂ ਉਹ ਵੇਲਾ ਕਿੱਡਾ ਆਲਸੀ ਬੰਦਾ ਹਨਾ ਆਪਣੇ ਘਰੇ।
ਨਹੀਂ ਉਹ ਪਾ ਕੇ ਵੇਖ ਲੂਗੀ ਫਿਰ ਤੈਨੂੰ ਹੋਰ ਫੜਾ ਦਾਂਗੇ
ਜਿਮ ਚੱਲਾਂ।
ਨੀ ਜਿੰਮ ਤਾਂ ਚੱਲਣ ਚੀਕਾ ਹੀ ਮਾਰੀ ਜਾਂਦਾ।
ਜਦੋਂ ਪਹਿਲੇ ਨਹੀਂ ਤਾਂ ਨਹੀਂ ਆਉਂ ਮੈਨੂੰ ਚੇਤਾ ਭੁੱਲ ਗਿਆ ਮੈਂ ਲੰਘ ਜਾ।
ਲੰਘ ਜਾ ਇਹਦੇ ਚ ਕਿਹੜੀ ਗੱਲ ਆ
ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ ਜੀ ਇਹ
ਤੈਨੂੰ ਬੰਦੀ ਆ ਤੈਨੂੰ ਕੀ ਆ
ਉਹ ਸਾਡਾ
ਵਲੌਗ ਹੈਗਾ ਜੀ ਮਿੰਨੀ ਮੋਟੀਵੇਟਰ ਦਾ
ਹਾਂ
ਮੋਟੀ ਮੋਟਾ ਵੀਰ ਜੀ ਆ ਗਏ ਸਾਡੇ।
ਹਾਂ
ਇਹ ਮਿੰਨੀ ਮੋਟੀ ਮੀਟਰਸ ਦਾ।
ਇਹ ਮਿੰਨੀ ਜਵਾਕ ਉਹਦੇ ਤੇ ਮੋਟੀ ਆਪ ਵੇਟਰ ਮੰਮੀ।
ਨਿੱਕੇ ਤੂੰ ਕੁਛ ਜਾ ਦੇਣਾ ਚਾਹੇਗਾ ਤੇਰੀ ਭੈਣ ਕੱਲ ਫੇਰ ਸੂਟ ਲੈ ਆਈ ਆ।
ਉਹ ਗਲਤ ਹੋ ਗਿਆ
ਇਹਨੇ ਉਹਨਾਂ ਨੂੰ ਕੰਗਾਲ ਕਰਨਾ ਵਾ।
ਅੱਛਾ।
ਓਏ ਆਪਣੇ
ਆਪਾਂ ਨੂੰ ਦਿੱਤਾ
ਆਪਾਂ ਨੂੰ ਕੀਤਾ ਵਾ ਨੇ ਵਾਹ ਆਪਾਂ ਨੂੰ ਕਰਕੇ ਆਈ ਆ ਵੇਖ
ਪੱਲਿਓਂ ਲਿਆਈ ਆ ਉਹਨਾਂ ਨੂੰ ਕੋਈ ਨਹੀਂ ਆਪਾਂ ਨਹੀਂ ਕਰਦੀ ਪਈ ਆ ਤੂੰ ਕਿੱਧਰ ਦਾ ਵਹਿਮ ਚ ਨਾ ਰਹਿ ਤੂੰ ਇਸ ਗੱਲ ਦੇ।
ਹੂੰ
ਐ ਕਰੋ ਇਹਦੇ ਬੈਂਕ ਖਾਤੇ ਸੀਜ਼ ਕਰੋ ਪਹਿਲਾਂ।
ਠੀਕ ਹੈ ਆਪਣੇ ਉਹਦੇ ਕੀ ਆ ਉਹ ਤਾਂ ਆ ਕੇ ਸਾਂਭ ਕੇ ਬੈਠੀ
ਆਪਣੇ ਇਹਦੇ ਨੂੰ ਕੀ ਉਹਦੇ ਤੇ ਹੁੰਦੇ ਨਹੀਂ ਪੈਸੇ ਉਹਦੇ ਮਾਂ ਗੂਗਲ ਪੇ ਕਰਦਾ ਮੈਂ ਏਟੀਐਮ ਲੈ ਕੇ ਗੁਰਦੀਪ ਨੇ
ਪੈਸੇ ਇਹਨੂੰ ਕਿਹਨੇ ਦਿੱਤੇ ਸੀ? ਕਿਹਦਾ ਦਿਮਾਗ ਲੈ ਕੇ ਪੈਸੇ ਫੜਾਏ ਸੀ
ਨਿੱਕੇ ਨੇ
ਉਹ ਉੱਥੇ ਸਕੀਮ ਨਾਲ ਲੜ ਪਈ ਕਿ ਜੀ ਮੈਂ ਆਪੇ ਪੈਸੇ ਆਪਦੇ ਦੇ ਦੂੰਗੀ ਤੇ ਫਿਰ
ਕਿਹੜੇ ਕਿਹੜੇ ਬੰਦੇ ਦਾ ਦਿਮਾਗ ਲੈ ਪਿੱਛੇ ਤੁਹਾਡਾ ਉਹ ਬੈਠਾ ਹੁਣ ਜਿਹੜਾ ਰੋਟੀ ਲੈ ਕੇ ਬੈਠਾ ਹੋਵੇ ਇਹਦੀ ਵੇ ਮੂੰਹ ਕਿਵੇਂ ਆ।
ਹਾਂ
ਤੇ ਕੀ ਕਰਾਂ ਲੈਣ ਚੀਜ਼ ਕਿਸੇ ਦੀ ਘੱਲੀ ਦੀ ਆ ਤੇ ਕਬਜ਼ਾ ਕੋਈ ਕਰਕੇ ਬਹਿ ਜਾਂਦਾ ਵਾ
ਉਦੋਂ ਇਹਨੇ ਕੀ ਕੀਤਾ ਉਦੋਂ ਵੀ ਇੱਥੇ ਐ ਕੀਤਾ ਪੰਪ ਦੇ ਤੇ ਹਰਮਨ ਨੂੰ ਵੀ ਤੂੰ ਵੀ ਸੂਟ ਚੱਕ ਲਾ ਮੈਂ ਪੈਸੇ ਦਊਂਗੀ ਤੂੰ ਵੀ ਚੱਕ ਲਾ ਚੱਲ ਮੰਮੀ ਵੀ ਚੱਕ। ਚੱਕ ਲੈ
ਤੇ ਪੈਸੇ ਦੇਣ ਵਾਲੀ ਪੈਸੇ ਦੇਣ ਵਾਲੀ ਬਿਠਾਣ ਮੇਰਾ ਏਡਾ ਦਿਲ ਨਹੀਂ।
ਤੇ ਜਦੋਂ ਉੱਥੇ ਆ ਕੇ ਪਤਾ ਇਹਨੇ ਸਾਨੂੰ ਕੀ ਕਿਹਾ ਉਹਨਾਂ ਦੇ ਉੱਥੇ ਖੜੇ ਚ ਤੁਹਾਨੂੰ ਪਤਾ ਨਾ ਮੇਰਾ ਏਡਾ ਦਿਲ ਨਹੀਂ ਹੈਗਾ ਮੈਂ ਤਾਂ ਨਿੱਕੇ ਨੂੰ ਆਦਾ ਆਂਡਾ ਨਹੀਂ ਖਾਣ ਦਿੱਤਾ ਤੇ ਮੈਂ ਤੁਹਾਡੇ ਪੈਸੇ ਕਿੱਥੇ ਦਊਂਗੀ ਆਪੇ ਆਪਦੇ ਭਰੋ।
ਯਾਰ
ਤੇ ਇਹਦੇ ਵੀ ਭਰੇ ਅਸੀਂ ਸ਼ਰਮ ਉੱਥੇ। ਤੇ ਕੱਲ ਵੀ ਇਹਨੇ ਐਂ ਕੀਤੀ ਆਪਦੀ ਢੇਰੀ ਚੁੱਕ ਕੇ ਅਲੱਗ ਕਰ ਲਈ ਜਦੋਂ ਪਤਾ ਲੱਗ ਗਿਆ ਵੀ ਹੁਣ ਮੈਂ ਤਾਂ ਆਪਦੇ ਇੰਨੇ ਹੀ ਨੇ ਬਣਾ ਲਏ ਹੁਣ ਮੈਂ ਕੀ ਕਰਾਂ। ਵੀ ਹੁਣ ਕੋਈ ਦਾ ਨਹੀਂ ਹੁਣ ਮੈਂ ਕਿਵੇਂ ਪੈਸੇ ਦਊਂਗੀ ਤੇ ਕਹਿ ਤਾਂ ਬੈਠੀ ਵੀ ਮੈਂ ਦਊਂਗੀ ਪਰ ਦਿਲ ਨਹੀਂ ਹੈਗਾ। ਤੇ ਉੱਥੇ ਢੇਰੀ ਲਾ ਕੇ ਮੈਂ ਲਊਂਗੀ ਮੈਂ ਤਾਂ ਮੈਂ ਲਊਂ
ਸੋ ਨੋ ਬਿਗ ਡੀਲ ਵਲੌਗ ਬਹੁਤ ਵੱਡਾ ਹੋ ਰਿਹਾ ਹੈ ਜੇ ਤੇ ਤੁਸੀਂ ਵਲੌਗ ਵੇਖੋ ਲਵ ਯੂ ਉਹਨੇ ਵਾ। ਸਤਿ ਸ਼੍ਰੀ ਅਕਾਲ ਤੇ ਮੰਨੀ ਨੂੰ ਮੋਟੀਵੇਟ ਕਰਿਓ ਕਿਉਂਕਿ ਉਹ ਤੋਂ ਬੰਦੇ ਨਹੀਂ ਅਸੀਂ ਸਾਡਾ ਫਰਜ਼ ਬਣਦਾ ਨੂੰ ਵਲੌਗ ਬਣਾਉਣਾ ਯੈਸ।
ਹਾਂ ਅਸੀਂ ਉਹਨੂੰ ਬਣਾ ਕੇ ਭੇਜਦੇ ਹਾਂ ਤੇ ਜਿਹੜਾ ਟਾਈਮ ਨਹੀਂ ਲੱਗਦਾ।